ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਲਓ ਜੀ ਬਾਈ, ਅੱਜ ਕੱਲ੍ਹ ਛਡਾ ਲਈ ਸੀਗੀ, ਪਰਸੋਂ ਛਡਾ ਲਈ ਸੀ, ਕਹਿੰਦੇ ਹਰੀ ਆ ਕਣਕ। ਤੇ ਰਾਤ ਬੱਦਲ ਨੂੰ ਦੇਖ ਕੇ ਫੇਰ ਹਨੇਰੇ ਹੋਏ ਫੋਨ ਕਰਤਾ, ਕਹਿੰਦੇ ਸਾਡੀ ਵੱਢੋ ਅੱਜ ਹੀ। ਤੇ ਹੁਣ ਵਾਢੀ ਕਰਨ ਜਾਣਾ ਆਪਾਂ ਬਾਈ, ਲੀਹ ਬਣਾ ਰਹੇ ਆ ਟਰੈਕਟਰ ਨਾਲ ਉਹ, ਤੇ ਮਸ਼ੀਨਾਂ ਚੱਲਦੀਆਂ ਨੇ ਤਕਰੀਬਨ ਤਕਰੀਬਨ ਚੱਲ ਪਈਆਂ। ਮੇਰੇ ਪਿੱਛੇ ਵੀ ਚੱਲੀ ਜਾਂਦੀ ਆ, ਤੁਹਾਨੂੰ ਦੀਂਹਦੀ ਹੋਊਗੀ ਵਿੱਚ, ਉਹ ਦੇਖੋ ਛੋਟ ਦੀਂਹਦੀ ਆ ਨਾ, ਪਿੱਛੇ ਚੱਲਦੀ ਆ ਮਸ਼ੀਨ। ਤੇ ਆਪਾਂ ਵੀ ਚੱਲਦੇ ਆਂ ਬਸ ਵਾਢੀ ਕਰਨ। ਹੁਣ ਲੀਹ ਦੇਖ ਕੇ ਆਉਂਦੇ ਆ, ਬਣਾਉਣ ਲੱਗੇ ਹੋਏ ਆ ਸੂਆ ਵੱਢ ਕੇ। ਦੂਏ ਪਾਸੇ ਤਾਂ ਹਰੀ ਸੀਗੀ, ਕਹਿੰਦੇ ਇੱਧਰ ਦੀ ਬਣਾ ਲੈਂਦੇ ਆ ਲੀਹ। ਤੇ ਹੁਣ ਲੀਹ ਬਣਾਉਣ ਲੱਗੇ ਆ, ਬੱਦਲ ਨੂੰ ਦੇਖ ਕੇ ਕਹਿੰਦੇ ਹਰੀ ਹੁਰੀ ਵੱਢ ਦੋ। ਅਸੀਂ ਤਾਂ ਕੱਲ੍ਹ 2 ਦਿਨ ਦਾ ਨਾਗਾ ਕਰਤਾ ਸੀ ਵਿੱਚ। ਲਓ ਜੀ ਬਾਈ ਜੀ, ਸਟਾਹ ਵਾਕਰ ਸਾਫ਼ ਕਰਨ ਲੱਗੇ ਹੋਏ ਆ ਜੀ। ਨਰਮ ਕਣਕਾਂ ਕਰਕੇ ਨਾ ਸਟਾਹ ਵਾਕਰ ਬਹੁਤ ਚੋਕ ਹੋਇਆ, ਦੇਖੋ। ਹੈਂ? ਅੱਲੀ ਫੜਾਉਣਾ। ਆਹ ਦੇਖੋ ਕੀ ਹਾਲ ਹੋਇਆ ਪਿਆ, ਵਿੱਚੋਂ ਕਸੀਰ ਹੀ ਕਸੀਰ ਨਿਕਲਿਆ ਸਟਾਹ ਵਾਕਰਾਂ ਚੋਂ। ਲੈ। ਵੜਨੇ ਹੀ ਆ। ਨਰਮ ਆ ਕਣਕਾਂ, ਨਰਮ ਕਰਕੇ ਫਸਦੇ ਆ ਬਾਈ ਇਹ। ਬਾਕੀ ਇੱਕ ਆਪਾਂ ਸਰ੍ਹੋਂ ਕੱਢੀ ਸੀ ਨਾ, ਉਹ ਡੱਕੇ ਵਿੱਚ ਫਸੇ ਹੋਣਗੇ ਸਟਾਹ ਵਾਕਰਾਂ ਦੇ। ਪਰ ਹਜੇ ਇੱਕ ਦੋ ਦਿਨ ਤਾਂ ਇਹ ਚੋਕ ਹੋਣਗੇ, ਜਿੰਨਾ ਚਿਰ ਕਣਕਾਂ ਨਹੀਂ ਸੁੱਕਦੀਆਂ ਨਾ ਚੰਗੀ ਤਰ੍ਹਾਂ। ਬਹੁਤ ਮਾਲ ਨਿਕਲ ਗਿਆ, ਮਾੜੇ ਮੋਟੇ ਰਹਿ ਗਿਆ ਹੁਣ ਤੱਕ, ਹਜੇ ਵੀ ਹੈਗਾ। ਇਹ ਲੈ। ਹੈਂ? ਕੇਰਾਂ ਪੋਲਾ ਕਰਦੇ, ਫੇਰ ਲਾ ਦਿੰਦੇ ਲੀਵਰ। ਇੱਕ ਵਾਰੀ ਪੋਲਾ ਕਰਦੇ। ਇਹ ਹੁਣ ਕੱਪੜੇ ਧੋ ਦੇ, ਇਹਨਾਂ ਨੂੰ ਭਿਉਂ ਕੇ ਰੱਖ ਦੀਂ, ਕਸੀਰ ਨਰਮ ਹੋ ਜਾਣਗੇ। ਓਏ, ਬਾਹਲੇ ਚੋਕ ਹੁੰਦੇ ਸਟਾਹ ਵਾਕਰ ਨਰਮ ਕਰਕੇ ਨਾ ਕਣਕਾਂ। ਆਹੋ। ਫੇਰ ਮੈਂ ਆਈਂ ਚੱਕ ਦੇਣੇ ਸੀ, ਫੇਰ ਤਾਂ ਸਵੇਰੇ ਪੱਟਦੇ ਚੰਗੀ ਤਰ੍ਹਾਂ। ਉਹ ਜੇ ਮੈਂ ਕੱਲਾ ਵੱਢਣ ਜਾਂਦਾ, ਮੈਂ ਆਈਂ ਚੱਕ ਦੇਣੀ ਸੀਗੀ। ਫੇਰ ਸਵੇਰੇ ਸੱਬਲਾਂ ਨਾਲ ਪੱਟਣੇ ਪੈਣੇ ਸੀ। ਬਹੁਤ ਨਿਕਲਿਆ, ਪੰਡ ਨਿਕਲ ਗਈ ਮਾਲ ਦੀ ਵਿੱਚੋਂ। ਉਹ ਸਰ੍ਹੋਂ ਦੇ ਡੱਕਿਆਂ ਨੇ, ਉਹਦੇ ਨਾਲ ਵੀ ਖੜੀ ਜਾਂਦੇ। ਬਾਕੀ ਬਾਈ ਨਰਮ ਕਰਕੇ ਨਾ ਇਹ।
ਸਰ੍ਹੋਂ ਦੇ ਡੱਕਿਆਂ ਨੇ ਵਿੱਚ ਖੜੇ ਆ ਕਹਿੰਦਾ।
ਉੱਥੇ ਐਮਪੀ ਦੇ ਵਿੱਚ ਅਸੀਂ ਡੇਲੀ ਡੇਲੀ ਪੱਟਦੇ ਰਹੇ ਆਂ, ਡੇਲੀ ਉੱਥੇ ਕਣਕਾਂ ਨਰਮ। ਉਹ ਜਿਹੜੇ ਲੋਕਵਨ ਬੀ ਆ ਜਾਂ ਦੂਆ ਨਾ, ਉਹਨਾਂ ਦੇ ਕਸੀਰ ਬਹੁਤ ਜ਼ਿਆਦੇ ਆ। ਉੱਥੇ ਬਾਹਲੇ ਚੋਕ ਹੁੰਦੇ ਆ ਐਮਪੀ ਦੇ ਵਿੱਚ। ਹਰਿਆਣੇ 'ਚ ਵੀ ਨਹੀਂ ਹਜੇ ਓਨਾ ਹੁੰਦਾ, ਹਰਿਆਣੇ 'ਚ ਤਾਂ ਆਪਣੇ ਵਾਲੇ ਬੀ ਹੋਈ ਆ।
ਜਦ ਕਣਕਾਂ ਸੁੱਕ ਜਾਂਦੀਆਂ, ਫਿਰ ਕਸੀਰ ਉੱਡਣ ਲੱਗ ਜਾਂਦਾ ਹਵਾ ਦੇ ਨਾਲ। ਉਹ ਜੀ ਲੱਗੇ ਹੋਏ ਆ ਸਾਫ ਸਫਾਈਆ ਕਰਨ। ਉਧਰ ਬਾਈ ਹੁਣੀ ਲੀਹ ਬਣਾਉਂਦੇ ਆ, ਦੇਖਦੇ ਆ। ਮੈਂ ਦੇਖ ਕੇ ਆਵਾਂ ਲੀਹ ਬਈ ਬਣਾਈ ਕਿ ਨਹੀਂ। ਲਓ ਜੀ ਬਾਈ ਜੀ, ਚੱਲੇ ਆ ਜੀ ਹੁਣ, 1 ਵੱਜ ਗਿਆ, ਹੁਣ ਵੱਢਣ ਚੱਲੇ ਆ। 5 ਕੁ ਕਿੱਲੇ ਆ ਵੱਢਣ ਵਾਲੇ। ਬਹੁਤ ਕਣਕਾਂ ਨਰਮ ਆ, ਨਰਮ ਕਰਕੇ ਕਣਕਾਂ ਬਾਈ ਕੋਈ ਨਿਕਲਦਾ ਹੀ ਨਹੀਂਗਾ 1 ਵਜੇ ਤੋਂ ਪਹਿਲਾਂ। ਦੁਪਹਿਰੇ ਦੁਪਹਿਰੇ ਹੀ ਭਾਲਦੇ ਆ ਸਾਰੇ ਵੀ ਸਾਡੇ ਦੁਪਹਿਰੇ ਹੀ ਵੱਢ ਹੋਵੇ। ਚਲੋ ਹਜੇ ਇੱਕ ਅੱਧਾ ਦਿਨ ਅਸੀਂ ਵੀ ਵਿਹਲੇ ਆ, ਕੰਮ ਥੋੜਾ ਠੰਡਾ ਚੱਲਦਾ ਕਰਕੇ ਅਸੀਂ ਵੀ ਜਿਵੇਂ ਅਗਲਾ ਕਹਿੰਦਾ ਉਵੇਂ ਚੱਲੀ ਜਾਂਦੇ ਆ। ਫਿਰ ਤਾਂ ਜਦੋਂ ਜ਼ੋਰ ਪੈ ਗਿਆ, ਫਿਰ ਕਿਹਨੇ 1 ਵਜੇ ਤੱਕ ਉਡੀਕਣਾ ਵਾ, ਫਿਰ ਤਾਂ ਦੱਬੀ ਤੁਰੇ ਜਾਣਾ ਵਾ। ਤੇ ਆ ਜਾਣ ਤੋਂ ਬਾਈ ਟਰਾਲੀ ਪਵਾਉਂਦਾ ਵਾ, ਟਰਾਲੀ ਪਵਾ ਕੇ ਆ ਲੈਣ ਤੋਂ, ਫਿਰ ਚੱਲਦੇ ਆ ਖੇਤ 'ਚ, ਚਲਾਉਂਦੇ ਆ ਜਾ ਕੇ। ਬਾਈ ਨੂੰ ਕਹਾਂਗੇ ਬਣਾਊਗਾ ਇੱਕ ਦੋ ਕਲਿੱਪਾਂ। ਬਾਈ ਵੀਡੀਓ ਬਣਦੀ ਨਹੀਂ, ਮੈਂ ਇਕੱਲਾ ਚਲਾਉਣ ਵਾਲਾ ਵਾਂ, ਨਾਲ ਕੋਈ ਹੈ ਨਹੀਂ ਵੀਡੀਓ ਬਣਾਉਣ ਵਾਲਾ। ਜੋਬਨ ਸਕੂਲ ਚਲੇ ਜਾਂਦਾ ਵਾ। ਤੇ ਚਲੋ ਬਾਈ ਚੱਲਦੇ ਆ ਹੁਣ ਆਪਾਂ ਖੇਤ 'ਚ, ਚੱਲ ਕੇ ਮਿਲਦੇ ਆ। ਚਲਾਉਂਦੇ ਆ ਚੱਲ ਕੇ ਖੇਤ 'ਚ, ਮਹਾਰਾਜ ਦਾ ਨਾਮ ਲੈ ਕੇ। ਦਾਤਾ ਸਾਹਿਬ ਤੇ ਮਿਹਰਾਂ ਭਰਿਆ ਹੱਥ ਰੱਖੇ ਮੇਰਾ ਮਾਲਕ, ਸਭ ਦੀ ਮਸ਼ੀਨਰੀ ਵਧੀਆ ਚੱਲੇ, ਕੋਈ ਪਰੇਸ਼ਾਨੀ ਨਾ ਆਵੇ ਮਹਾਰਾਜ। ਤੁਸੀਂ ਵੀ ਸਾਰੇ ਅਰਦਾਸ ਕਰਿਆ ਕਰੋ ਮਸ਼ੀਨਾਂ ਵਾਲੇ ਭਰਾਵਾਂ ਤੇ, ਸਾਰਿਆਂ ਤੇ ਮਿਹਰਾਂ ਭਰਿਆ ਹੱਥ ਰੱਖੇ ਦਾਤਾ, ਡਰਾਈਵਰ ਵੀਰਾਂ ਤੇ ਮਿਹਰਾਂ ਭਰਿਆ ਹੱਥ ਰੱਖੇ, ਇਹਦਾ ਬਾਲ ਵਿੰਗਾ ਨਾ ਹੋਵੇ ਸੀਜ਼ਨ ਦੇ ਵਿੱਚ, ਮਸ਼ੀਨ ਹੱਸਦੇ ਖੇਡਦਾ ਸੀਜ਼ਨ ਲੱਗੇ ਸਭ ਦਾ। ਚਲੋ ਬਾਈ ਹੁਣ ਚੱਲ ਕੇ ਮਿਲਦੇ ਆ ਖੇਤ 'ਚ। ਤੇ ਸਾਡਾ ਆਹ ਰਾਹ ਬਾਈ ਬਹੁਤ ਖਤਰਨਾਕ ਸੀਗਾ, ਹੁਣ ਵਾਹ ਕੇ ਲੋਟ ਕੀਤਾ ਵਾ। ਇੱਧਰਲੇ ਪਾਸੇ ਨਾ ਜੜਾਂ ਸਿੱਟਤੀਆਂ ਸੀ ਸਾਰੀਆਂ ਕਾਨਿਆਂ ਦੀਆਂ ਕੱਢ ਕੇ, ਇੱਧਰ ਵੀ ਦੀਂਹਦਾ ਨਹੀਂ ਸੀਗਾ, ਖਾਲ ਨੀਵੇਂ ਥਾਂ ਵਾ, ਤੇ ਉਹਦੇ ਕਰਕੇ ਆਹ ਵਾਹਿਆ ਵਾ। ਹੁਣ ਵਾਹ ਕੇ ਵਧੀਆ ਬਣ ਗਿਆ, ਹੁਣ ਭੱਜੀ ਜਾਂਦੇ ਆ, ਟਾਪੋ ਟਾਪ ਜਾਂਦੀ ਆ ਮਸ਼ੀਨ ਹੁਣ ਤਾਂ। ਤੇ ਚਲੋ ਠੀਕ ਆ ਬਾਈ, ਆਹ ਰਾਹ ਥੋੜਾ ਜਿਹਾ ਪਹੀ ਇੱਧਰ ਨੂੰ ਜਾਣਾ ਆਪਾਂ, ਪਹੀ ਬਾਹਲੀ ਤੰਗ ਆ, ਇੱਕ ਸਾਈਡਾਂ ਤੇ ਡਿੱਗਦੀ ਜਾਂਦੀ ਆ ਮਸ਼ੀਨ, ਕੱਲੇ ਹੱਥ ਨਾਲ ਲੋਟ ਨਹੀਂ ਆਉਂਦੀ। ਫਿਰ ਦਿਖਾਉਂਦੇ ਆ ਤੁਹਾਨੂੰ ਖੇਤ 'ਚ ਚੱਲ ਕੇ।
ਉਹ ਪਹੀ ਤੇ ਬਣਾਵਾਂਗੇ, ਨਾਲੇ ਭੱਜਿਆ ਜਾਊ ਨਾਲ ਨਾਲ।
ਹਾਂ, ਲਓ ਜੀ ਬਾਈ, ਚੱਲ ਰਹੀ ਹੈ ਮਸ਼ੀਨ ਆਪਣੀ, ਬਾਬੇ ਦੀ ਕਿਰਪਾ ਨਾਲ। ਮਹਾਰਾਜ ਬਸ ਐਂ ਹੱਥ ਲਈ ਰੱਖੇ ਸਿਰ ਤੇ। ਪਹਿਲੇ ਜੀ ਚਲਾ ਰਹੇ ਆ ਹਜੇ, ਕਣਕਾਂ ਖਰਾਬ ਬਾਹਲੀਆਂ ਨੇ, ਉਹਦੇ ਕਰਕੇ ਪਹਿਲੇ ਜੀ ਚੱਲਦੀ ਆ। 2-3 ਕਿੱਲੇ ਦਾ ਘੇਰਾ ਇਹ। ਸਵਾ 2 ਵਜੇ ਲਾਈ ਆ ਜੀ, 1:30 ਵਜੇ ਲਾਈ ਆ ਮਸ਼ੀਨ, 1:15, 1:30। ਸੂਏ ਦੇ ਕੋਲੇ, ਘਰਾਂ ਦੇ ਕੋਲੇ ਹੀ ਚੱਲਦੀ ਆ ਜੀ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ ਫਿਰ।
ਆ ਲਾ ਦੇ ਮੋੜ ਕੇ।
ਹੋਰ ਜੀ।
ਇਹ ਤਾਂ ਨਹੀਂ ਆਉਂਦਾ ਹਰਾ ਦਾਣਾ?
ਹੈਗਾ।
ਆਉਂਦਾ? ਦੋ ਕੁ ਦਿਨ ਨੂੰ ਆਉਣ ਵੜ ਜੂ ਹਨਾ।
20 ਤਰੀਕ ਤੋਂ ਮਗਰੋਂ ਵਾਢੀ ਚੱਲੂ ਆ, ਹਰਾ ਬੱਲੀ ਆ ਉਹਦੇ ਵਿੱਚ। ਅਰੇ ਉਹ ਹਰੀ ਆਉਂਦੀ ਆ। ਡਿੱਗੀ ਹੋਈ ਚ ਆਉਂਦਾ ਬੱਲੋ ਬੱਲੀ। ਅੱਗੇ ਕਰ ਲਾ।
ਲਓ ਜੀ ਬਾਈ ਜੀ, ਵੱਢਿਆ ਗਿਆ ਜੀ ਖੇਤ, ਬਸ ਇੱਕ ਗੇੜਾ ਜਾਊਗਾ, ਇੱਕ ਆਊਗਾ। ਨਿਬੜ ਗਿਆ ਖੇਤ, ਬਹੁਤ ਡਿੱਗਿਆ ਹੋਇਆ ਸੀ ਬਾਈ। ਵਾਢੀ ਚੈੱਕ ਕਰ ਲਓ, ਕਦੇ ਭੋਰਾ ਰਹਿਣ ਨਹੀਂ ਦਿੰਦੇ ਆਪਾਂ। ਦੇਖ ਲਓ ਜੀ, ਵਾਢੀ ਐਨ ਜਮਾਂ ਕਰਤਾ ਰਾ ਸਾਫ ਖੇਤ। ਵੱਢਿਆ ਵਾ ਟਕਾ ਕੇ ਆਪਾਂ, ਟਾਈਮ ਤਾਂ ਲੱਗ ਗਿਆ ਜ਼ਰੂਰ। ਚਲੋ ਮਿਲਦੇ ਹਾਂ ਹੁਣ ਥੱਲੇ ਵਾਲੇ ਖੱਤੇ ਚੱਲ ਕੇ। ਲਓ ਜੀ ਬਾਈ ਜੀ, ਵੱਢਤਾ ਜੀ ਖੇਤ ਸਾਰਾ। ਉਹ ਥੱਲੇ ਵਾਲਾ ਟੋਆ ਵੱਢਣਾ ਹੁਣ। ਇੰਜਣ ਆਪਣਾ ਦਿਖਾਉਣੇ, 70 75 ਤੇ ਖੜਾ ਵਾ, ਦੇਖੋ। ਅਜੇ ਤਾਂ 70 75 ਤੇ ਖੜਦਾ ਵਾ, ਗਾਂਹ ਦੇਖੋ ਕੀ ਬਣਦਾ ਵਾ। ਆਹ ਸਾਰਾ ਏਰੀਆ ਆਪਾਂ ਹੀ ਵੱਢਣਾ ਹੀ, ਇੱਧਰ ਵੀ, ਇੱਧਰ ਵੀ। ਤੇ ਹੁਣ ਉਹ ਥੱਲੇ ਵਾਲਾ ਟੋਆ ਵੱਢਣ ਲੱਗੇ ਆ ਆਪਾਂ, ਫਿਰ ਦਿਖਾਉਂਦੇ ਆ ਤੁਹਾਨੂੰ। ਉਹ ਖੜਾ ਵਾ, ਉਹੋ ਜਿਹਾ ਵੱਢਣ ਦਾ ਸਵਾਦ ਆਊਗਾ ਟੋਆ। ਆਹ ਟਰਾਲੀ ਵਾ ਭਰਨ ਵਾਲੀ ਆ, ਇੱਕ ਅੱਧਾ ਟੈਂਕ ਹੋਰ ਹੋਣ ਲੱਗਿਆ ਬਾਈ। ਟੋਆ ਥੋੜਾ ਡੂੰਘਾ ਵਾ, ਮਾਂ ਵਢਾ ਲਈਏ। ਅੱਜ ਕੱਲ ਵੱਟਾਂ ਸੁੱਕੀਆਂ ਹੁੰਦੀਆਂ ਨੇ, ਝੜਕੇ ਝੁੜਕੇ ਪੈਂਦੇ ਆ। ਮਾੜਾ ਜਿਹਾ ਪਰਲੇ ਪਾਸੇ ਦੋ ਕੁ ਟੱਕ ਮਾਰ ਦੇ ਇੱਧਰ। ਆਹੋ, ਆਹੋ, ਆਹੋ।
ਮਗਰੋਂ ਬਾਈ ਕੋਈ ਨਹੀਂ ਫਾਇਦਾ ਫਿਰ ਪਛਤਾਇਆ ਬਣਦਾ। ਪਹਿਲਾਂ ਹੀ ਆਪਦੀ ਲੀਹ ਲੂ ਵਢਾ ਲਿਆ ਕਰੋ ਮੇਰਾ ਵੀਰ, ਮੁੜ ਕੇ ਟਾਈਮ ਆਪਣਾ ਹੀ ਖਰਾਬ ਹੁੰਦਾ ਵਾ। ਮਸ਼ੀਨ ਦੀ ਜੱਖਣਾ ਵੱਢੀ ਜਾਂਦੀ ਆ, 2 ਮਿੰਟ ਦਾ ਕੋਈ ਫਰਕ ਨਹੀਂ ਪੈਂਦਾ ਹੈਗਾ। ਬਾਈ ਵੀਡੀਓ ਬਣਾਉਣ ਵਾਲਾ ਬੰਦਾ ਹੈ ਨਹੀਂਗਾ, ਬਾਈ ਤੋਂ ਬਣਵਾਈ ਦੀਆਂ ਇੱਕ ਦੋ ਕਲਿੱਪਾਂ ਜੀਆਂ। ਆਹ ਵੱਢਣਾ ਹੀ ਟੋਆ ਖੜਾ ਵਾ, ਇਹੋ ਜੀ ਕਣਕ ਵੱਢਣ ਦਾ ਸਵਾਦ ਆਉਂਦਾ। ਚਲੋ ਬਾਈ ਵੱਢ ਲਈਏ ਹੁਣ, ਫੇਰ ਦਿਖਾਉਂਦੇ ਆ ਬਾਕੀ ਤੁਹਾਨੂੰ, ਜਿੰਨਾ ਕੁ ਦਿਖਾ ਹੋਇਆ ਦਿਖਾਵਾਂਗੇ। ਬਣਵਾਉਣਾ ਬਾਈ ਤੋਂ ਵੀਡੀਓ ਤੇ ਉਹ ਚੱਲਦੇ ਆ ਆਪਾਂ ਉੱਪਰ। ਲਓ ਜੀ ਬਾਈ ਜੀ, ਵੱਢਿਆ ਗਿਆ ਜੀ। ਆਹ ਏਰੀਆ ਬਾਈ ਹੋਣਗੇ 4, 4.5, 5 ਕਿੱਲੇ ਦੇ ਗੇੜ, ਉਹ ਟਰਾਲੀ ਤੱਕ ਆ। ਉਹ ਦੇਖੋ ਟਰਾਲੀ ਖੜੀ। 4, 4.5, 5 ਕਿੱਲੇ ਦੇ ਗੇੜ ਹੋਣਗੇ। ਆਪਾਂ ਲੱਗੇ ਸੀਗੇ 1:15 ਵਜੇ। ਟਾਈਮ ਦੇ ਦਾ ਕੀ ਟਾਈਮ ਹੋ ਗਿਆ ਬਾਈ? 1:30 ਵਜੇ ਲੱਗੇ ਸੀ ਹਨਾ ਆਪਾਂ?
4 ਵੱਜਣ ਵਾਲੇ, 3:45 ਹੋ ਗਏ।
ਕੈ ਵਜੇ ਲੱਗੇ ਸੀ?
2 ਵਜੇ।
2 ਵਜੇ ਲੱਗੇ ਸੀ ਬਾਈ, 3:45 ਹੋ ਗਏ। ਕਿੰਨਾ ਘੰਟੇ ਲੱਗੇ?
3:45, 2 ਘੰਟੇ ਲੱਗੇ।
2 ਘੰਟੇ ਲੱਗੇ। 4 ਕਿੱਲੇ ਤੋਂ ਉੱਤੇ ਹੋਊਗਾ ਨਾ, 4.5 ਦੇ ਗੇੜ ਥਾਂ ਹੋਊ। 4.75 ਕਿੱਲੇ ਦੇ ਗੇੜ ਹੋਣਗੇ ਬਾਈ। ਨਾਲੇ ਪਹਿਲਾਂ ਆਹ ਖੇਤ ਤਾਂ 3, 3.5 ਕਿੱਲੇ ਵੱਢੇ ਹੀ ਪਹਿਲੇ ਆ, ਚਾਹ ਪਹਿਲੇ ਹਾਈ 'ਚ ਹੀ ਵੱਢਿਆ ਵਾ। ਉਹ ਥੱਲੇ ਵਾਲਾ 8 ਕੁ ਵਿੱਘੇ ਥਾਂ ਵੱਢਿਆ ਵਾ ਦੂਏ ਲੋ ਦੇ ਵਿੱਚ, ਹਜੇ ਹਾਈ ਤਾਂ ਨਹੀਂ ਲਾਇਆ। ਥੱਲੇ ਵਾਲਾ 8-9 ਵਿੱਘੇ ਵੱਢਿਆ ਦੂਏ ਲੋ 'ਚ। ਆਹ ਤਾਂ ਬਾਹਲੀ ਡਿੱਗੀ ਹੋਈ ਸੀ ਬਾਈ, ਜਮਾਂ ਜੜਾਂ ਤੋਂ ਹੀ ਚੱਕੀ ਆ। ਇਹਦਾ ਪਹਿਲੇ ਹਾਈ 'ਚ ਹੀ ਚੱਲੀ ਆ ਮਸ਼ੀਨ ਸਾਰੇ 'ਚ। ਐ ਲੋਟ ਖੜੀ ਕਣਕ ਮੇਰੇ ਮੈਂ ਕਹਿੰਦਾ 20 ਕੁ ਮਿੰਟ ਲੱਗੇ ਹੋਣਗੇ ਟੋਏ ਨੂੰ, ਹਨਾ? 8 ਵਿੱਘੇ ਥਾਂ ਨੂੰ ਬਾਈ 20 ਕੁ ਮਿੰਟ ਮਸਾਂ ਲੱਗਿਆ, ਦੂਏ ਲੋ ਚੱਲੀ ਆ। ਤੋਰਾ ਦਾ 14 ਇੰਚੀ ਪੁਲੀ 'ਚ ਬਹੁਤ ਆ ਮਸ਼ੀਨ ਦਾ। 13 ਇੰਚੀ ਨਾਲ ਤਾਂ ਕਾਬੂ ਨਹੀਂ ਆਇਆ ਕਰਨੀ, ਹਾਈ ਨਹੀਂ ਲੱਗਿਆ ਕਰਨਾ 13 'ਚ। ਆ ਹੁਣ ਲੋ 'ਚ ਚੱਲਦੀ, ਕਿੰਨਾ ਤੁਰਦੀ ਸੀ ਦੂਏ ਲੋ ਦੇ ਵਿੱਚ।
ਆ ਵੱਢਣੀ ਆ ਬਾਈ, ਥੋੜੇ ਦਿਨ ਰੁਕ ਕੇ 2-3 ਦਿਨ ਵੱਢਾਂਗੇ। ਇਹ ਹਰੀ ਆ, ਆਹ ਏਰੀਆ ਸਾਰਾ ਹੀ ਵੱਢਣਾ। ਆ ਜਿਹੜੀ ਪਈ ਆ ਇਹ ਵੀ ਆਪਾਂ ਹੀ ਵੱਢਣੀ ਆ ਡਿੱਗੀ ਹੋਈ। ਆਹ ਏਰੀਆ ਤਕਰੀਬਨ ਤਕਰੀਬਨ ਉਹ ਘਰਾਂ ਤੱਕ ਆਪਾਂ ਹੀ ਵੱਢਣਾ ਸਾਰਾ। ਉਹ ਜਿੱਥੇ ਮੋਟਰ ਦੀਂਹਦੀ ਆ, ਉਹ ਦੇਖੋ ਦਰਖਤਾਂ ਵਾਲੀ ਜ਼ਿਆਦੇ।
ਟਰਾਲੀ ਭਰੀ ਨਹੀਂ, ਆਪਾਂ 8 ਵਿੱਘੇ ਥਾਂ ਵੱਢਿਆ ਏ ਉਹ।
ਹਾਂ, ਉਹ ਦਰਖਤਾਂ ਵਾਲੀ ਮੋਟਰ ਤੱਕ ਆਪਾਂ ਵੱਢਣਾ ਸਾਰਾ ਏਰੀਆ। ਇਹ ਹੋਣਗੇ 30-40 ਕਿੱਲੇ ਦੇ ਗੇੜ ਥਾਂ ਹੋਊਗਾ, ਵੱਧ ਹੋਵੇ ਵੱਧ ਹੀ ਹੋਵੇ। ਤੇ ਵੀਡੀਓ ਦੀ ਬਾਈ ਥੋੜੀ ਜਿਹੀ ਕਮੀ ਜ਼ਰੂਰ ਰਹਿੰਦੀ ਆ ਵੀ ਵੀਡੀਓ ਬਣਾਉਣ ਵਾਲਾ ਬੰਦਾ ਮੇਰੇ ਨਾਲ ਹੈ ਨਹੀਂ ਪੂਰਾ ਟ੍ਰੇਨਡ। ਜਿਹੋ ਜਿਹੀ ਬਣਦੀ ਆ ਮੇਰਾ ਵੀਰ ਦੇਖ ਲਿਆ ਕਰੋ, ਕੋਈ ਗੱਲ ਨਹੀਂ। ਹੁਣ ਕਿਉਂ ਮੈਂ ਮਸ਼ੀਨ ਚਲਾਉਣਾ ਹੁੰਦਾ, ਮੇਰੇ ਤੋਂ ਤਾਂ ਬਣਦੀ ਨਹੀਂ ਗੀ। ਜੋਬਨ ਪੜਨ ਚਲੇ ਜਾਂਦਾ ਵਾ, ਬਾਈ ਨੂੰ ਸਿਖਾਈ ਆ ਮਾੜੀ ਮੋਟੀ ਬਣਾਉਣੀ, ਜਿਹੋ ਜਿਹੀ ਬਣਦੀ ਆ ਹੁਣ ਉਹੋ ਜਿਹੀ ਦੇਖਣੀ ਪੈਣੀ ਆ ਤੁਹਾਨੂੰ। ਤੇ ਜਦੋਂ ਸਾਡਾ ਬੰਦਾ ਐਤਵਾਰ ਨੂੰ ਵਿਹਲਾ ਹੋਇਆ ਕਰੂ, ਫਿਰ ਉਹਨੂੰ ਲਾਇਆ ਕਰਾਂਗੇ, ਉਹ ਬਣਾਇਆ ਕਰੂਗਾ। ਚਲੋ ਬਾਈ ਹੁਣ ਚੱਲਦੇ ਆਂ ਜੀ ਘਰ ਨੂੰ। ਅੱਜ ਤਾਂ ਹੁਣ ਕੰਮ ਹੈ ਨਹੀਂਗਾ ਹੋਰ। ਉਹ ਕਣਕਾਂ ਨਰਮ ਨੇ ਵਿੱਚ, ਹਜੇ ਵੀ ਮੱਖੀ ਆਉਂਦੀ ਆ ਥੋੜੀ ਥੋੜੀ। ਕਣਕਾਂ ਗਿੱਲੀਆਂ ਕਰਕੇ ਹਜੇ ਕੰਮ ਤੁਰਿਆ ਨਹੀਂ। ਹੁਣ ਕਣਕ ਦੇਖ ਕੇ ਆਉਣੇ ਇਸੇ ਬੰਦੇ ਦੀ, ਉਧਰ ਆ 10-15 ਕਿੱਲੇ, ਉਧਰ ਦੇਖ ਕੇ ਆਉਣੇ ਆ। ਜੇ ਉਹ ਲੋਟ ਹੋਈ ਤਾਂ ਫਿਰ ਸਵੇਰੇ ਵੱਢਾਂਗੇ ਇਹਦੀ। ਜੀ ਬਾਈ ਪਹੁੰਚ ਗਏ ਘਰੇ, ਹਵਾ ਲੱਗੇ ਹੋਏ ਆ ਮਾਰਨ, ਸਫਾਈ ਕਰਦੇ ਆ ਮਸ਼ੀਨ ਦੀ। ਬਾਈ ਹਵਾ ਮਾਰਨ ਲੱਗਿਆ ਹੋਇਆ ਵਾ। ਤੇ ਪਹੁੰਚ ਗਏ ਅੱਜ, ਲਿਆਉਣੇ ਹੀ ਬਲੋਰ ਲਿਆ ਕੇ ਰੱਖਦੇ ਆ। ਇਹਦੇ ਨਾਲ ਹਵਾ ਉਨੀ ਬਣਦੀ ਨਹੀਂ ਗੀ, ਹਵਾ ਵੱਧ ਨਿਕਲ ਜਾਂਦੀ ਆ। ਤੇ ਬਲੋਰ ਲਿਆਉਣੇ ਆ, ਬਲੋਰ ਨਾਲ ਝਾੜਿਆ ਕਰਾਂਗੇ। ਬਾਈ ਉਹ ਝੰਡੀ ਓਏ ਮਾਰਦੇ, ਬਲੋਰ ਲਿਆਉਣੇ ਆ, ਇਹਦੇ ਨਾਲ ਨਹੀਂ ਲੋਟ ਆਉਣਾ, ਬੰਦ ਕਰ ਦਿੰਦੇ ਆ। ਹੈਂ, ਤਾਹਾਂ ਜਾਣਾ। ਟੈਂਕੀ ਛੋਟੀ ਕਰਕੇ ਬਾਈ ਹਵਾ ਵੱਜਦੀ ਨਹੀਂ ਹੁੰਦੀ। ਇਹ ਤਾਂ ਆਹੀ ਆ ਵੀ ਆਪਦੇ ਲੀੜੇ ਲੂੜੇ ਜਾਂ ਇੰਜਣ ਥੱਲੇ ਲੋਟ ਆ ਜਾਂਦਾ, ਬਲੋਰ ਨਾਲ ਝਾੜਿਆ ਕਰਾਂਗੇ। ਤੇ ਹੁਣ ਮੈਂ ਚੱਲਿਆ ਜੀ ਤਾਹਾਂ, ਬੰਦ ਕਰ ਦਈਏ ਮਸ਼ੀਨ ਆਪਾਂ। ਅੱਜ ਝੰਡੀ ਨਾਲ ਹੀ ਝਾੜ ਦਿੰਦੇ ਆ। ਬੰਦ ਕਰ ਆਈਏ ਮਸ਼ੀਨ ਬਾਈ, ਫਿਰ ਕਰਦੇ ਆ ਗੱਲਾਂ ਬਾਤਾਂ। ਹੋ ਕਰਦਾ ਕਰਦਾ ਬੰਦ। ਆਹ ਅਰਥ ਕੱਟਦੀ ਬਾਈ। ਲਓ ਜੀ, ਇਹ ਬਲੋਰ ਨਾਲ ਹੀ ਲੋਟ ਆਇਆ ਕਰੂ, ਹਵਾ ਨਾਲ ਇੰਨੀ ਛੇਤੀ ਹਵਾ ਬਣਦੀ ਨਹੀਂ ਉਨੀ। ਉਹਦਾ ਮੂੰਹ ਆ ਖੁੱਲਾ ਪਿਆ, ਉਹਦਾ ਹਵਾ ਛੇਤੀ ਨਿਕਲ ਜਾਂਦੀ ਆ। ਚੱਲਦੇ ਆ ਆਪਾਂ, ਨਾਲੇ ਤਾਂ ਕਣਕ ਦੇਖ ਆਉਣਾ, ਨਾਲੇ ਬਲੋਰ ਲੈ ਆਉਣੇ ਆ। ਹੈਂ, ਜੇ ਵੱਢਣ ਵਾਲੀ ਹੋਈ ਤਾਂ ਸਵੇਰੇ ਵੱਢ ਦਿਆਂਗੇ, ਲਾ ਦਾਂਗੇ ਦਿਹਾੜੀ, ਅੱਧੀ ਦਿਹਾੜੀ ਜਿਹੜੀ ਲੱਗੂ।
ਕੰਮ ਖੁੱਲਿਆ ਜਾਂ ਨਹੀਂ ਹਜੇ ਆਪਣੇ ਗਾਹਕਾਂ ਦਾ ਸਾਰਿਆਂ ਦਾ ਹੀ 20 22 ਨੂੰ 20 22 ਕਹੀ ਜਾਂਦੇ, ਕਿੰਨੇ ਕੁ ਦੇ ਲਾ ਦਾਂਗੇ 20 22 ਨੂੰ?
ਫਿਰ ਹੁਣ ਹਰੀ ਆ, ਹਰੀ ਨੂੰ ਇੱਕਦਮ ਤਾਂ ਸਾਰੀ ਮੂੰਹ ਚ ਪੈਣੀ ਨਹੀਂ ਕਿਸੇ ਦੀ।
ਹੈ ਬਈ। ਹੁਣ ਇਹ ਵੀ ਕਹਿੰਦਾ ਆ ਦੂਆ ਦੂਆ ਉਹ ਜਿਹੜਾ ਕਾਕੇ ਦੇ ਨਾਲ ਸੀ, ਉਹ ਇਹਦਾ ਭਾਈ ਧਰਮਿੰਦਰ ਦਾ, ਉਹ ਵੀ ਕਹਿੰਦਾ 21 ਨੂੰ ਵੱਢੋ ਸਾਡੀ।
ਹਾਂ ਹੁਣ ਕਾਕਾ, ਆਹੋ,
ਮੈਂ ਯਾਰ 21 ਨੂੰ ਦੇਖਦੇ ਆ, ਹੁਣ ਮੋਹਣੇ ਦੇ ਸ਼ਨੀਵਾਰ ਨੂੰ ਲਾਈਏ ਜਾਂਦਾ 20 ਨੂੰ, ਫੇਰ ਲੋਟ ਆਊ ਕੰਮ ਆਪਣਾ। ਹੁਣ ਸਾਰਿਆਂ ਦੇ ਤਾਂ 21 ਨੂੰ ਲਾਉਣੋਂ ਰਹੇ ਚਾਰ।
ਜਦੋਂ ਚੱਲ ਪਿਆ ਸਾਰੇ ਹੀ ਲੋਟ ਆ ਜਾਣੇ ਆ, ਜਦ ਚੱਲ ਪਿਆ ਕੰਮ, ਅਜੇ ਕੰਮ ਹੀ ਨਹੀਂ ਚੱਲਦਾ,
ਇਹ ਨਹੀਂ ਪਤਾ ਕੱਲ ਨੂੰ ਕਾਰੇ ਦਾ ਵੀ ਵੱਢੀਏ। ਹਾਂ,
ਅਜੇ ਕੰਮ ਹੀ ਨਹੀਂ ਚੱਲਦਾ, ਕਰੀ ਕੀ ਬੰਦਾ।
ਆਹੋ, ਕੰਮ ਖੁੱਲਿਆ ਨਹੀਂ ਨਾ ਹੈਗਾ ਹਜੇ।
ਕੰਮ ਚੱਲਦਾ ਬੰਦਾ ਉਹ ਹਿਸਾਬ ਨਾਲ ਕੰਮ ਕਰੀ ਜਾਂਦਾ।
ਚਲੋ ਆਹੋ, ਉਹਦੇ ਨਾਲ ਨਾ ਬਲੋਰ ਨਾਲ ਹਵਾ ਇੱਥੇ
ਕੱਲ ਇਹਨਾਂ ਦੇ ਚੰਗੇ ਭਲੇ ਆ ਵੱਢੇ ਜਾਣੇ ਸੀ।
ਹੈਂ, ਇਹ ਤਾਂ ਵੱਢਿਆ ਜਾਣਾ ਹੀ ਸਾਰਾ ਜੇ ਉਹ ਪੱਕਿਆ ਹੁੰਦਾ।
ਆਹਾ, ਭਿੰਦਰ ਦੇ ਉਰਲਾ ਤਾਂ ਪੱਕਿਆ ਹੀ ਸੀਗਾ, ਜਿਹੜਾ ਕੱਚਾ ਸੀ ਉਹ ਵਢਾ ਲਿਆ ਮਗਰੋਂ ਪਿੱਛੇ ਆਣ ਕੇ।
ਆਹਾ, ਆਹੋ ਆਹੋ ਆਹੋ, ਇਹਨਾਂ ਦਾ ਕੱਚਾ ਕੱਚਾ ਤਾਂ ਲੈ ਕੇ ਵਢਾ ਕੇ ਰਹਿ ਗਿਆ ਪੱਕਿਆ ਹੋਇਆ।
ਹਾਂ, ਭਿੰਦਰ ਕੇ।
ਚਲੋ ਕੋਈ ਨਾ, ਮੈਂ ਚਾਹ ਚੂ ਲਿਆਵਾਂ। ਲਓ ਜੀ ਬਾਈ, ਅੱਜ ਦਾ ਤਾਂ ਕੰਮ ਇੰਨਾ ਕੁ ਸੀਗਾ। ਚਲੋ ਠੀਕ ਆ ਜੀ, ਵੀਡੀਓ ਦੇਖਣ ਵਾਲਾ ਸਾਰਿਆਂ ਦਾ ਧੰਨਵਾਦ ਬਾਈ। ਇਹ ਵੀਡੀਓ ਜਿਹੋ ਜਿਹੀ ਮੇਰਾ ਵੀਰ ਬਣਦੀ ਆ, ਹੁਣ ਇਹੋ ਜਿਹੀ ਦੇਖ ਲਿਆ ਕਰੋ। ਬੰਦਾ ਹੈ ਨਹੀਂ ਬਣਾਉਣ ਵਾਲਾ ਕੋਈ ਨਾਲ, ਤੇ ਇਕੱਲਾ ਬੰਦਾ ਮੈਂ, ਕਿੱਧਰ ਕਿੱਧਰ ਹੋਵਾਂ। ਹੈਂ, ਚਲਾਉਣੀ ਵੀ ਮੈਨੂੰ ਹੀ ਪੈਂਦੀ ਆ, ਵੀਡੀਓ ਵੀ ਬਣਾਉਣੀ ਪੈਂਦੀ ਆ। ਚਲੋ ਠੀਕ ਆ ਬਾਈ, ਸਾਰਿਆਂ ਦਾ ਧੰਨਵਾਦ।